ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੋਂ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਸ਼ਹਿਰ ਦੀ ਕੋਈ ਵੀ ਗਲੀ ਅਤੇ ਕੋਈ ਵੀ ਮੁਹੱਲਾ ਇਹੋ ਜਿਹਾ ਨਹੀਂ ਹੋਵੇਗਾ ਜਿੱਥੇ ਇਹਨਾਂ ਦੀ ਮੌਜੂਦਗੀ ਨਾ ਹੁੰਦੀ ਹੋਵੇ, ਜਿੱਥੇ ਇਹਨਾਂ ਦੀ ਦਹਿਸ਼ਤ ਨਾ ਹੋਵੇ। ਕਿਉਂਕਿ ਕਿਹਾ ਜਾਂਦਾ ਕਿ ਸਵੇਰੇ ਸਵੇਰ ਦੇ ਟਾਈਮ ਜਾਂ ਸੂਰਜ ਦੀ ਰੋਸ਼ਨੀ ਦੇ ਵਿੱਚ ਤਾਂ ਆਮ ਵਿਅਕਤੀਆਂ ਨੂੰ ਪਤਾ ਲੱਗ ਜਾਂਦਾ ਹੈ, ਪਰ ਜਿੱਦਾਂ ਹੀ ਰਾਤ ਹੁੰਦੀ ਹੈ ਤਾਂ ਰਾਤ ਵੇਲੇ ਆਮ ਲੋਕਾਂ ਦਾ ਲੰਘਣਾ ਵੀ ਕਈ ਵਾਰੀ ਮੁਸ਼ਕਲ ਹੋ ਜਾਂਦਾ ਹੈ, ਕਿਉਂਕਿ ਇਹ ਜਾਨੀ ਮਾਲੀ ਨੁਕਸਾਨ ਦੇ ਕਾਰਨ ਬਣ ਸਕਦੇ ਨੇ। ਕਿਉਂਕਿ ਦੇਖਣ ਵਿੱਚ ਆਉਂਦਾ ਹੈ ਕਿ ਪਿਛਲੇ ਕਈ ਮਹੀਨੇ ਦਾ ਜਾਂ ਕਈ ਸਾਲਾਂ ਦਾ ਰਿਕਾਰਡ ਦੇਖੀਏ ਤਾਂ ਇਹ ਗਲੀ ਵਾਲੇ ਜਿਹੜੇ ਕੁੱਤੇ ਨੇ ਉਹ ਸੈਂਕੜੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾ ਚੁੱਕੇ ਨੇ, ਸੈਂਕੜੇ ਲੋਕਾਂ ਦੀ ਸਮੱਸਿਆ ਦਾ ਕਾਰਨ ਬਣ ਚੁੱਕੇ ਨੇ। ਤੇ ਜਿਹੜੇ ਸੈਂਕੜੇ ਲੋਕਾਂ ਨੂੰ ਇਹਨਾਂ ਗਲੀ ਵਾਲੇ ਕੁੱਤਿਆਂ ਨੇ ਕੱਟਿਆ ਹੁੰਦਾ, ਉਹਨਾਂ ਦਾ ਇਲਾਜ ਸਰਕਾਰੀ ਹਸਪਤਾਲ ਵਿੱਚ ਹੁੰਦਾ, ਉਹਨਾਂ ਨੂੰ ਉੱਥੇ ਇੰਜੈਕਸ਼ਨ ਲੱਗਦੇ ਨੇ। ਆਖਰ ਇਹ ਜਿਹੜਾ ਹੋ ਰਿਹਾ, ਹਰ ਮਹੀਨੇ ਸੈਂਕੜੇ ਸੰਖਿਆ ਦੇ ਵਿੱਚ ਆਮ ਵਿਅਕਤੀਆਂ ਨੂੰ ਕੁੱਤੇ ਵੱਲੋਂ ਕੱਟਿਆ ਜਾ ਰਿਹਾ ਹੈ, ਉਹਦੇ ਕਰਕੇ ਕਾਫੀ ਪਰੇਸ਼ਾਨੀਆਂ ਹੋ ਰਹੀਆਂ ਨੇ। ਤੇ ਕਈ ਵਾਰੀ ਤਾਂ ਜਿਹੜਾ ਕੋਈ ਵਾਹਨ ਚਾਲਕ ਹੁੰਦਾ, ਵਾਹਨ 'ਚ ਵਾਹਨ ਦੇਖਦੇ ਹੀ ਇਹ ਗਲੀ ਮੁਹੱਲੇ ਵਾਲੇ ਕੁੱਤੇ ਉਹਦੇ ਮਗਰ ਪੈ ਜਾਂਦੇ ਨੇ। ਤੇ ਕਈ ਵਾਰ ਇਹ ਆਸ਼ੰਕਾ ਬਣ ਜਾਂਦੀ ਹੈ ਕਿ ਇੱਕ ਜਿਹੜਾ ਛੋਟਾ ਵਾਹਨ ਚਾਲਕ ਹੈ, ਜਿਹੜਾ ਦੋ ਪਹੀਆ ਵਾਹਨ ਚਾਲਕ ਹੈ, ਇਹਨਾਂ ਦੇ ਪਿੱਛੇ ਪੈਣ ਕਰਕੇ ਤਾਂ ਉਹਨਾਂ ਦੇ ਬੇਕਾਬੂ ਹੋਣ ਦੇ ਵੀ ਆਸ਼ੰਕਾ ਆਸ਼ੰਕਾ ਬਣ ਜਾਂਦੀ ਹੈ ਤੇ ਇਸ ਤਰ੍ਹਾਂ ਇੱਕ ਵੱਡਾ ਨੁਕਸਾਨ ਹੋਣ ਦਾ ਕਾਰਨ ਵੀ ਬਣ ਸਕਦਾ ਹੈ। ਆਖਰ ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਆਖਰ ਕਦੋਂ ਉਹ ਦਿਨ ਆਏਗਾ ਕਿ ਰਾਤ ਨੂੰ, ਦਿਨ ਹੋਵੇ ਜਾਂ ਰਾਤ ਹੋਵੇ, ਆਮ ਵਿਅਕਤੀ ਬਿਨਾਂ ਡਰ ਅਤੇ ਬਿਨਾਂ ਦਹਿਸ਼ਤ ਦੇ ਗਲੀ ਮੁਹੱਲਿਆਂ ਦੇ ਵਿੱਚੋਂ ਲੰਘਣਾ ਜਿਹੜਾ ਉਹਦਾ ਹੋਵੇਗਾ ਤੇ ਆਪਣਾ ਜਿੱਥੇ ਉਹਨੇ ਜਿਸ ਮੰਜ਼ਿਲ ਤੇ ਜਾਣਾ ਹੈ ਜਾਂ ਜਿਸ ਘਰ ਵਿੱਚ ਜਾਣਾ ਹੈ, ਉਹ ਬਿਨਾਂ ਡਰ ਅਤੇ ਬਿਨਾਂ ਦਹਿਸ਼ਤ ਉਸ ਘਰ ਵਿੱਚ ਪਹੁੰਚ ਜਾਇਆ ਕਰੇਗਾ। ਦੋਸਤੋ, ਸ਼ਹਿਰ ਦੇ ਵਿੱਚ ਗਲੀ ਮੁਹੱਲਿਆਂ ਦੇ ਵਿੱਚ ਕੁੱਤਿਆਂ ਨੂੰ ਘੁੰਮਦੇ ਦੇਖਿਆ ਜਾ ਸਕਦਾ ਹੈ। ਕੁੱਤੇ ਘੁੰਮ ਰਹੇ ਹੁੰਦੇ ਨੇ ਤੇ ਕਹਿੰਦੇ ਜਿੱਦਾਂ ਹੀ ਦਿਨ ਢਲਦਾ, ਅੰਧੇਰਾ ਹੁੰਦਾ, ਤਾਂ ਇਹਨਾਂ ਦਾ ਕਈ ਗਲੀਆਂ ਮਹੱਲੇ ਗਲੀ ਮੁਹੱਲਿਆਂ ਦੇ ਵਿੱਚ ਰਾਜ ਦੇਖਣ ਨੂੰ ਮਿਲ ਜਾਂਦਾ ਹੈ। ਇਹਨਾਂ ਦਾ ਰਾਜ ਦੇਖਣ ਨੂੰ ਮਿਲਦਾ ਹੈ, ਕਿਉਂਕਿ ਜਿਹੜਾ ਵੀ ਉੱਥੋਂ ਲੰਘਦਾ ਹੈ, ਇਹ ਉਹਦੇ ਪਿੱਛੇ ਪੈ ਜਾਂਦੇ ਨੇ, ਭੌਂਕਦੇ ਨੇ। ਆਮ ਵਿਅਕਤੀ ਨੂੰ ਪਤਾ ਨਹੀਂ ਹੁੰਦਾ ਕਿ ਜਿਸ ਗਲੀ ਮੁਹੱਲੇ ਵਿੱਚੋਂ ਉਹ ਲੰਘ ਰਿਹਾ ਹੈ, ਉੱਥੇ ਇਹਨਾਂ ਦਾ ਜਮਾਵੜਾ ਹੋਵੇਗਾ, ਜਿਹੜਾ ਵੀ ਉੱਥੋਂ ਲੰਘੇਗਾ ਉਹਦੇ ਮਗਰ ਪੈ ਜਾਣਗੇ।
ਇਹ ਕਾਰਨ ਹੈ ਕਿ ਪਿਛਲੇ ਮਹੀਨਿਆਂ ਦੇ ਵਿੱਚ ਇਹ ਕੁੱਤੇ ਸੈਂਕੜੇ ਵਿਅਕਤੀਆਂ ਨੂੰ, ਸੈਂਕੜੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾ ਚੁੱਕੇ ਨੇ, ਸੈਂਕੜੇ ਲੋਕਾਂ ਨੂੰ ਇਹ ਕੱਟ ਚੁੱਕੇ ਨੇ, ਸੈਂਕੜੇ ਲੋਕਾਂ ਨੂੰ ਕਹਿੰਦਾ ਵੱਢ ਚੁੱਕੇ ਨੇ। ਦੋਸਤੋ, ਸੂਚਨਾ ਦੇ ਅਧਿਕਾਰ ਦੇ ਤਹਿਤ ਸਰਕਾਰੀ ਹਸਪਤਾਲ ਤੋਂ ਪਿਛਲੇ ਸੱਤ ਮਹੀਨਿਆਂ ਦੀ ਇੱਕ ਜਾਣਕਾਰੀ ਜੁਟਾਈ ਗਈ, ਜਾਣਕਾਰੀ ਲਈ ਗਈ ਕਿ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਦੋ ਹਜ਼ਾਰ ਚੌਵੀ ਤੋਂ ਲਾ ਕੇ ਅਕਤੂਬਰ ਦੋ ਹਜ਼ਾਰ ਚੌਵੀ ਤੱਕ ਇਹਨਾਂ ਗਲੀ ਮਹੱਲੇ ਦੇ ਕੁੱਤਿਆਂ ਨੇ ਕਿੰਨੇ ਲੋਕਾਂ ਨੂੰ ਕੱਟਿਆ ਤੇ ਕਿੰਨੇ ਲੋਕ ਸਰਕਾਰੀ ਹਸਪਤਾਲ ਇੰਜੈਕਸ਼ਨ ਲਵਾਉਣ ਦੇ ਲਈ ਆਏ। ਇੱਥੇ ਇਹ ਵੀ ਗੱਲ ਦੱਸਣਯੋਗ ਹੈ ਕਿ ਜ਼ਰੂਰੀ ਨਹੀਂ ਹੈ ਕਿ ਇਹ ਗਲੀ ਮਹੱਲੇ ਵਾਲੇ ਕੁੱਤਿਆਂ ਨੇ ਜਿਨ੍ਹਾਂ ਨੂੰ ਕੱਟਿਆ ਹੁੰਦਾ ਉਹ ਸਰਕਾਰੀ ਹਸਪਤਾਲ ਵੀ ਜਾਣ। ਹੋ ਸਕਦਾ ਹੈ ਕਾਫੀ ਲੋਕ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਾਂ ਪ੍ਰਾਈਵੇਟ ਕਲੀਨਿਕ ਦੇ ਵਿੱਚ ਜਾਂ ਪ੍ਰਾਈਵੇਟ ਡਾਕਟਰ ਦੇ ਕੋਲ ਵੀ ਇੰਜੈਕਸ਼ਨ ਲਵਾਉਣ ਦੇ ਲਈ ਪਹੁੰਚਦੇ ਹੋਣ। ਦੋਸਤੋ, ਅਪ੍ਰੈਲ ਦੋ ਹਜ਼ਾਰ ਚੌਵੀ ਦੀ ਗੱਲ ਕਰੀਏ ਤਾਂ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਵਿੱਚ ਦੋ ਸੌ ਛੱਬੀ ਵਿਅਕਤੀਆਂ ਨੂੰ ਇਹ ਗਲੀ ਮਹੱਲੇ ਵਾਲੇ ਕੁੱਤਿਆਂ ਨੇ ਕੱਟਿਆ ਤੇ ਸਰਕਾਰੀ ਹਸਪਤਾਲ ਦੇ ਵਿੱਚ ਇੰਜੈਕਸ਼ਨ ਲਵਾਉਣ ਦੇ ਲਈ ਪਹੁੰਚੇ। ਮਈ ਦੋ ਹਜ਼ਾਰ ਚੌਵੀ ਦੇ ਵਿੱਚ ਦੋ ਸੌ ਇਕਤਾਲੀ ਵਿਅਕਤੀਆਂ ਨੂੰ ਕੱਟਿਆ ਗਿਆ। ਜੂਨ ਦੋ ਹਜ਼ਾਰ ਚੌਵੀ ਵਿੱਚ ਇੱਕ ਸੌ ਤਿਰਾਸੀ ਵਿਅਕਤੀਆਂ ਨੂੰ ਕੁੱਤਿਆਂ ਨੇ ਕੱਟਿਆ। ਜੁਲਾਈ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਸੌ ਅਠਾਰਾਂ, ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ ਦੋ ਸੌ ਚੌਂਤੀ, ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਦੋ ਸੌ ਪੰਦਰਾਂ ਅਤੇ ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਦੋ ਸੌ ਚੌਵੀ ਲੋਕਾਂ ਨੂੰ, ਵਿਅਕਤੀਆਂ ਨੂੰ ਗਲੀ ਮਹੱਲੇ ਦੇ ਜਿਹੜੇ ਕੁੱਤੇ ਨੇ ਉਹਨਾਂ ਵੱਲੋਂ ਕੱਟਿਆ ਗਿਆ। ਦੋਸਤੋ, ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਇਹ ਜਿਹੜੇ ਗਲੀ ਮਹੱਲੇ ਦੇ ਕੁੱਤੇ ਨੇ ਇਹ ਜਾਨੀ ਮਾਲੀ ਨੁਕਸਾਨ ਦਾ ਕਾਰਨ ਬਣੇ ਹੋਏ ਨੇ, ਕਿਉਂਕਿ ਇਹ ਵੀ ਦੇਖਣ ਨੂੰ ਜਾਂਦਾ ਹੈ ਕਿ ਰਾਤ ਨੂੰ ਕਈ ਵਾਰੀ ਆਮ ਵਿਅਕਤੀ ਦਾ ਲੰਘਣਾ ਵੀ ਬੜਾ ਔਖਾ ਹੋ ਜਾਂਦਾ ਹੈ। ਜਿਸ ਨੂੰ ਪਤਾ ਹੁੰਦਾ ਉਹ ਬੜੀ ਸਾਵਧਾਨੀ ਨਾਲ ਉੱਥੋਂ ਲੰਘਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਕਈ ਵਾਰੀ ਇਹ ਵੀ ਦੇਖਣ ਨੂੰ ਜਾਂਦਾ ਹੈ ਕਿ ਜਿਹਨੂੰ ਪਤਾ ਹੁੰਦਾ ਉੱਥੇ ਕੁੱਤਿਆਂ ਦਾ ਜਮਾਵੜਾ ਹੋਏਗਾ ਤਾਂ ਉਹ ਦੂਜੀ ਗਲੀ ਦੇ ਵਿੱਚੋਂ ਚਾਹੇ ਉਹਨੂੰ ਲੰਬਾ ਸਫ਼ਰ ਕਰਕੇ ਆਪਣੇ ਘਰ ਤੱਕ ਜਾਂ ਜਿੱਥੇ ਉਹਨੂੰ ਜਾਣਾ ਹੁੰਦਾ ਉੱਥੇ ਜਾਂਦਾ ਜਾਣ ਦੀ ਕੋਸ਼ਿਸ਼ ਕਰਦਾ ਹੈ। ਪਰ ਸਭ ਤੋਂ ਵੱਡਾ ਸਵਾਲ ਹੈ ਕਿ ਆਖਰ ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਜਦ ਕਿ ਮਾਮਲਾ ਪੰਜਾਬ ਦੇ ਹਾਈ ਕੋਰਟ ਵਿੱਚ ਵੀ ਗਿਆ ਸੀ ਤਾਂ ਹਾਈ ਕੋਰਟ ਵੱਲੋਂ ਮੁਆਵਜ਼ੇ ਦੀ ਵੀ ਗੱਲ ਕੀਤੀ ਗਈ ਸੀ ਕਿ ਜਿਨ੍ਹਾਂ ਵਿਅਕਤੀਆਂ ਨੂੰ ਇਹਨਾਂ ਜਿਹੜੇ ਗਲੀ ਮਹੱਲੇ ਦੇ ਕੁੱਤਿਆਂ ਵੱਲੋਂ ਕੱਟਿਆ ਜਾਂਦਾ ਤਾਂ ਉਹਦੇ ਵੱਲੋਂ ਜਿਹੜਾ ਹਾਈ ਕੋਰਟ ਨੇ ਇੱਕ ਮੁਆਵਜ਼ਾ ਦੇਣ ਦਾ, ਇੱਕ ਹਰਜਾਨਾ ਜਾਂ ਮੁਆਵਜ਼ਾ ਦੇਣ ਦਾ ਵੀ ਇੱਕ ਆਦੇਸ਼ ਜਾਰੀ ਕੀਤਾ ਸੀ।
ਦੋਸਤੋ, ਆਮ ਵਿਅਕਤੀ ਚਾਹੁੰਦਾ ਹੈ ਕਿ ਜਿਹੜੇ ਗਲੀ ਮਹੱਲੇ ਨੇ, ਗਲੀ ਮਹੱਲਿਆਂ ਦੇ ਵਿੱਚ ਬਿਲਕੁਲ ਜਦੋਂ ਉਹਨੇ ਇੱਧਰ ਉੱਧਰ ਜਾਣਾ ਹੁੰਦਾ ਹੈ, ਉਹ ਸੇਫ ਲੰਘੇ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਡਰ ਜਾਂ ਦਹਿਸ਼ਤ ਨਾ ਹੋਵੇ, ਕਿਉਂਕਿ ਕਈ ਗਲੀ ਮਹੱਲੇ ਇਹੋ ਜਿਹੇ ਦੇਖਣ ਨੂੰ ਜਾਂਦੇ ਨੇ, ਉੱਥੇ ਕੁੱਤਿਆਂ ਦੇ ਕਰਕੇ ਡਰ ਅਤੇ ਦਹਿਸ਼ਤ ਦਾ ਮਾਹੌਲ ਹੁੰਦਾ ਹੈ ਜਿਹੜੇ ਉੱਥੋਂ ਲੰਘਣ ਵਾਲੇ ਹੁੰਦੇ ਨੇ। ਇਸ ਲਈ ਜਿਹੜਾ ਆਮ ਵਿਅਕਤੀ ਦੀ ਇੱਕ ਮੰਗ ਹੈ ਕਿ ਪ੍ਰਸ਼ਾਸਨ ਨੂੰ ਇਸ ਤਰ੍ਹਾਂ ਦਾ ਪ੍ਰਬੰਧ ਕਰਨਾ ਚਾਹੀਦਾ ਹੈ ਕਿ ਜਿਹੜਾ ਵੀ ਉੱਥੇ ਵਿਅਕਤੀ ਆਉਣ ਜਾਣ ਵਾਲਾ ਹੈ, ਉਹਨੂੰ ਕਿਸੇ ਤਰ੍ਹਾਂ ਦਾ ਡਰ ਨਾ ਹੋਵੇ, ਉਹਨਾਂ ਨੂੰ ਜਿਹੜਾ ਬਿਨਾਂ ਡਰ ਅਤੇ ਦਹਿਸ਼ਤ ਦੇ ਜਿੱਥੇ ਵੀ ਆਉਣ ਜਾਣ ਦੀ ਲੋੜ ਹੁੰਦੀ ਹੈ, ਚਾਹੇ ਉਹ ਪੈਦਲ ਹੋਵੇ ਜਾਂ ਦੋ ਪਹੀਆ ਵਾਹਨ ਹੋਵੇ। ਲੱਗਦਾ ਹੈ ਕਿ ਪ੍ਰਸ਼ਾਸਨ ਦੇ ਹੱਥ ਵੱਸ ਦੀ ਵੀ ਗੱਲ ਨਹੀਂ ਹੈ, ਕਿਉਂਕਿ ਪਿਛਲੇ ਕਾਫੀ ਸਮੇਂ ਦਾ ਜਿਹੜਾ ਇਤਿਹਾਸ ਬੋਲਦਾ ਕਿ ਕੁੱਤਿਆਂ ਦੇ ਹਮਲਾ ਕਰਨਾ ਜਾਂ ਕੁੱਤਿਆਂ ਨੂੰ ਮਾਰਨਾ ਵੀ ਇੱਕ ਕਾਨੂੰਨ ਦੇ ਖਿਲਾਫ ਹੈ। ਪਰ ਫਿਰ ਵੀ ਜਿਹੜਾ ਆਮ ਵਿਅਕਤੀ ਹੈ, ਉਹ ਤਾਂ ਇਹੀ ਚਾਹੁੰਦਾ ਹੈ ਕਿ ਉਹਨੂੰ ਇਹਨਾਂ ਗਲੀ ਮਹੱਲੇ ਦੇ ਕੁੱਤਿਆਂ ਤੋਂ ਕਿਸੇ ਤਰ੍ਹਾਂ ਦਾ ਡਰ ਨਾ ਹੋਵੇ, ਉਹ ਕਿਸੇ ਵੀ ਵਿਅਕਤੀ ਦੇ ਲਈ ਜਾਨੀ ਅਤੇ ਮਾਲੀ ਦਾ ਨੁਕਸਾਨ ਦਾ ਹੋ ਨੁਕਸਾਨ ਹੋਣ ਦਾ ਕਾਰਨ ਨਾ ਬਣਨ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ।